ਗੱਡੀ ਲਾਉਣੀ ਆ?
ਆ ਉੱਥੇ ਲਾ ਦੇਣੀ ਆ ਰੋਡ ਤੇ ਹੀ।
ਰੋਡ ਤੇ ਟਸ਼ਨ ਆ ਤੇਰਾ?
ਕਿਹਦਾ?
ਤੇਰਾ।
ਟਸ਼ਨ ਕਾਹਦਾ ਇੱਥੇ?
ਨਾਲੇ ਕਹਿੰਦਾ ਟਸ਼ਨ ਆ ਰੋਡ ਤੇ ਲਾਉਣੀ।
ਉਹ ਮੈਂ ਕਿਹਾ ਉੱਥੇ ਹੀ ਲਾ ਦਿੰਨੇ ਆ ਟਸ਼ਨ ਨੂੰ ਉੱਥੇ, ਮੈਂ ਜੋ ਜੋ ਹੋਣਾ ਹੋਈ ਜਾਣਾ, ਤੈਨੂੰ ਪਤਾ ਹੀ ਆ ਉਸਤਾਦ।
ਰਵੀ, ਅੱਜ ਦੇ ਟਾਈਮ 'ਚ ਬਈ ਟ੍ਰੈਂਡਿੰਗ ਚੱਲ ਰਿਹਾ ਤੇ ਮਿਹਨਤ ਕਰਕੇ ਹਨਾ, ਤੇ ਲੱਕ ਵੀ ਮੈਟਰ ਕਰਦਾ।
ਹੁਣ ਟ੍ਰੈਂਡਿੰਗ ਜੀ। ਭਾਜੀ, ਮਿਹਨਤ ਤਾਂ ਕਰਨੀ ਪੈਣੀ ਆ।
ਹਨਾ, ਜੇ ਅੱਜ ਦੀ ਕ੍ਰਿਕਟ ਖੇਡਣੀ ਆ, ਮਿਹਨਤ ਤਾਂ ਕਰਨੀ ਪੈਣੀ ਹੈ ਨਾ।
ਯਾਰ ਸਿੱਧੀ ਗੱਲ ਆ ਭਾਜੀ, ਮੇਰੀ ਗੱਲ ਸੁਣੋ, ਮੈਂ ਦਸ ਦਸ ਦਿਨ ਗਰਾਊਂਡ ਨਾ ਜਾਵਾਂ, ਮੰਨ ਲਾ ਮੈਂ ਸਿੱਧਾ ਗਰਾਊਂਡ ਘਰੇ ਰਵਾਂ, ਰੈਸਟ ਕਰਾਂ ਜਿੱਦਣ ਮੰਨ ਲਾ ਹਨਾ, ਮੈਂ ਦਸ ਦਿਨ ਤੋਂ ਆ ਕੇ ਸਿੱਧਾ ਗਰਾਊਂਡ 'ਚ ਖੇਡ ਨਹੀਂ ਸਕਦਾ ਬਿਨਾਂ ਪ੍ਰੈਕਟਿਸ ਕੀਤੇ।
ਹੂੰ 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 ਇਹ ਵੀ ਗੱਲ ਆ ਰਵੀ, ਪ੍ਰੈਕਟਿਸ ਜ਼ਰੂਰੀ ਹੈ ਰਵੀ।
ਵੀਰੇ ਬਿਲਕੁਲ ਜ਼ਰੂਰੀ ਆ।
ਬਾਕੀ ਹੁਣ ਗਰਮੀ ਆ ਤੇ ਡਾਈਟ ਵੀ ਦੇਖਣੀ ਪੈਂਦੀ ਆ।
ਡਾਈਟ ਭਾਈ ਤੁਹਾਨੂੰ ਪਤਾ ਹੀ ਆ, ਹੁਣ ਸਵੇਰੇ ਦੇ ਉੱਠਿਆ ਕਾਹਦੀ ਡਾਈਟਾਂ ਦੇ ਲਾ, ਇਦਾਂ ਹੀ ਪੰਜ ਵਜੇ ਉੱਠ ਕੇ ਛੇ ਵਜੇ ਤੁਰੇ।
ਹੂੰ ਚਲੋ ਮਿਹਨਤ ਆ, ਠੀਕ ਆ, ਮਿਹਨਤ ਨਾਲ ਹੀ।
ਹੂੰ ਹਾਂ, ਬਸ ਆਹ ਰੋਟੀ ਖਾ ਕੇ ਆਏ ਹੁਣ।
ਅੱਛਾ, ਮਿਹਨਤ ਨਾਲ ਹੀ ਫਲ ਮਿਲਦਾ।
ਬਿਲਕੁਲ ਬਿਲਕੁਲ, ਤੁਹਾਨੂੰ ਤਾਂ ਪਤਾ ਹੀ ਆ, ਆਪਾਂ ਸ਼ੁਰੂ ਕੀਤਾ, ਤੁਹਾਨੂੰ ਤਾਂ ਸਭ ਤੋਂ ਜ਼ਿਆਦਾ ਪਤਾ ਹੋਊ ਸਾਡੇ ਬਾਰੇ, ਹਨਾ।
ਗਰਮੀ 'ਚ ਖੇਡਣਾ ਹਾਂ, ਪਤਾ ਤਾਂ ਮੈਨੂੰ। ਨਹੀਂ ਨਹੀਂ ਨਹੀਂ, ਹਾਂ, ਵਾਹਿਗੁਰੂ।
ਸਟਰਗਲ ਤਾਂ ਪਹਿਲਾਂ ਮੁੱਲਾਂਪੁਰ ਮੋਟਰਸਾਈਕਲ ਲੈ ਕੇ ਬੱਸ ਤੇ ਵੀ ਜਾਂਦੇ ਸੀ।
ਹਾਂ, ਬਸਤੀ ਆਉਂਦੇ ਸੀ ਜਦੋਂ ਆਪਾਂ ਬੋਲੀ ਸਾਹਿਬ ਕਲੱਬ 'ਚ ਖੇਡਦੇ ਸੀ, ਕਿੱਥੇ ਉਹ ਸਾਦਕ, ਹਾਂ ਸਾਦਕ ਖੇਡੇ ਆ, ਸਾਦਕ ਆਉਂਦੇ ਨੇ ਉਦੋਂ ਵੀ।
ਬਿਲਕੁਲ ਬਿਲਕੁਲ, ਹਾਂ ਪਹਿਲਾਂ ਪਹਿਲਾਂ ਬੋਲੀ ਸਾਹਿਬ ਕਲੱਬ 'ਚ ਸੀ। ਬਿਲਕੁਲ ਬਿਲਕੁਲ,
ਤੈਨੂੰ ਤੇ ਸੁੱਖੀ ਜਦੋਂ ਆਏ ਸੀ, ਯਾਦ ਕਰ, ਜਦੋਂ ਸੁੱਖੀ ਨੇ ਭੰਗ ਪੀ ਲਈ ਸੀ।
ਹਾਂਜੀ ਹਾਂਜੀ ਹਾਂਜੀ। ਸੁੱਖੀ ਨੂੰ ਲੈ ਕੇ ਵੀ ਮੈਂ ਹੀ ਆਇਆ ਸੀ। ਸੁੱਖੀ ਨੂੰ ਇਹ ਵਲੌਗ ਮੜਾ ਪਹੁੰਚਦਾ ਕਰਦੀ, ਹੁਣ ਟੈਗ ਕਰਦੀ ਸਾਰਾ ਕੁਛ।
ਹੈਂ? ਕਹਿੰਦਾ ਬੱਸ ਮੁੱਦੀ ਹੋ ਗਈ ਫਰੀਦਕੋਟ ਦੇ ਕੋਲ।
ਆਹੋ, ਕਹਿੰਦਾ ਮੁੱਲਾਂਪੁਰੋਂ ਮੈਂ ਬਿਠਾ ਕੇ ਲੈ ਕੇ ਆਇਆ ਉਹਨੂੰ, ਫਿਰ ਅਸੀਂ ਭੱਟੀਆਂ ਰੁਕੇ ਗਏ ਸੋ- ਸੋਨੀ ਕੋਲ, ਉਹਦੇ ਘਰ ਰੁਕੇ ਸੀਗੇ।
ਹਾਂ ਹਾਂ ਹਾਂ, ਸੋਨੀ ਕੇ
ਕਹਿੰਦਾ ਡਰ ਲੱਗਦਾ ਨਹਿਰ, ਕਹਿੰਦਾ ਨਹਿਰ ਚੱਲਦੀ, ਨਹਿਰ ਚ ਕਹਿੰਦੀ ਬ- ਕਹਿੰਦਾ ਬੱਸ ਚੱਲਦੀ।
ਉਹ ਵੀ ਟਾਈਮ ਸੀ ਹਨਾ। ਚਲੋ ਚਲੋ, ਅੱਜ ਵੀ ਸਮਾਂ ਚੱਲਦਾ ਭਰਾਵਾਂ ਦਾ।
ਟਾਈਮ ਦੀ ਗੱਲ ਆ ਜੀ ਬਸ। ਭ- ਭੰਗ ਵੀ ਤਾਂ ਐਂ ਪਲਾਈ ਸੀ, ਕਹਿੰਦਾ ਭੰਗ ਆ ਸ਼ਿਵਜੀ ਮਹਾਰਾਜ।
ਉਹ ਅਸੀਂ ਤਾਂ ਵੈਸੇ ਪੀ ਲਈ, ਕਿਹਾ ਚੱਲ ਠੰਡੀ ਆ ਜਾਂਦੇ ਜਾਂਦੇ ਬਾਈ, ਤੇ ਸਾਨੂੰ ਕੀ ਪਤਾ ਇਹ ਚੱਲ ਜਾਣੀ ਇਹ।
ਹਾਂ ਹਾਂ, ਸ਼ਿਵਰਾਤਰੀ ਸੀ ਸ਼ਾਇਦ ਉਹ।
ਠੀਕ ਹੈ, ਸ਼ਿਵਰਾਤਰੀ ਹਾਂ। ਚਲੋ ਜੀ, ਇਹ ਆ ਸਾਡਾ ਭਰਾ ਰਵੀ ਨੂਰਪੁਰ ਬੇਟ। ਵਾਹਿਗੁਰੂ ਇਦਾਂ ਹੀ ਚੜ੍ਹਦੀ ਕਲਾ 'ਚ ਰੱਖੇ, ਮਿਹਨਤਾਂ ਜਾਰੀ ਰੱਖੇ ਤੇ ਇਦਾਂ ਹੀ ਚੜ੍ਹਾਈ ਰੱਖੇ ਸਾਡੇ ਭਰਾ ਦੀ।